ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ Egg Masala ਦੀ ਰੈਸਪੀ, ਜੋ ਕਿ ਮੇਰੇ ਐਗ ਲਵਰ ਵੀਰਾਂ ਵਾਸਤੇ ਬਹੁਤ ਹੀ ਕੁਇਕ ਤੇ ਈਜ਼ੀ ਤਰੀਕੇ ਨਾਲ ਬਣ ਜਾਣ ਵਾਲੀ ਹੈ। ਦੋ ਟਮਾਟਰ, ਪਿਆਜ਼, ਲਸਣ, ਤਿੰਨ ਕੁ ਹਰੀਆਂ ਮਿਰਚਾਂ ਦਾ ਬਣਾ ਲਓ ਤੁਸੀਂ ਸਮੂਥ ਪੇਸਟ। ਤੇ ਦੂਸਰੇ ਪਾਸੇ ਤੁਸੀਂ ਪੈਨ ਦੇ ਵਿੱਚ ਪਾ ਲਓ 60 ml ਸਰ੍ਹੋਂ ਦਾ ਤੇਲ ਤੇ ਨਾਲ ਹੀ ਜਦੋਂ ਤੇਲ ਗਰਮ ਹੋ ਜਾਏ, ਪਾ ਲਓ ਜੀਰਾ ਤੇ ਪੂਰਾ ਮਿਸ਼ਰਣ ਤੁਸੀਂ ਇਹਦੇ ਵਿੱਚ ਪਾ ਦਿਓ। ਸਿੰਗਲ ਪੋਟ ਵਿੱਚ ਬਣ ਜਾਣ ਵਾਲੀ, ਝਟਪਟ ਤਿਆਰ ਹੋ ਜਾਣ ਵਾਲੀ ਰੈਸਪੀ ਹੈ। ਸੱਜਣ ਪਿਆਰਿਓ, ਇਹਨੂੰ ਤੁਸੀਂ ਭੁੰਨ ਲਓ ਹਲਕੇ ਹੱਥਾਂ ਨਾਲ ਤੇ ਨਾਲ ਹੀ ਕੁਛ ਚੰਦ ਮਸਾਲੇ, ਨਮਕ, ਦੇਗੀ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ ਤੇ ਹਲਦੀ ਕਰ ਦਿਓ ਐਡ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ 5 ਤੋਂ 7 ਮਿੰਟ ਭੁੰਨਣਾ, ਜਦੋਂ ਤੱਕ ਤੁਹਾਡਾ ਪਾਣੀ ਪੂਰਾ ਡਰਾਈ ਨਾ ਹੋ ਜੇ। ਸੋਹਣਿਓ, ਜਦੋਂ ਤੁਹਾਡਾ ਮਸਾਲਾ ਬਿਲਕੁਲ ਡਰਾਈ ਹੋ ਜਾਏਗਾ, ਤੁਸੀਂ ਇਹਦੇ ਵਿੱਚ ਸਿਰਫ 60 ਤੋਂ 70 ml ਹੀ ਪਾਣੀ ਪਾਉਣਾ ਹੈਗਾ। ਤੋਂ ਬਾਅਦ ਫਿਰ ਇਹਨੂੰ ਢੱਕ ਕੇ ਰੱਖ ਦੇਣਾ ਤੇ ਬਹੁਤ ਹੀ ਜਲਦੀ ਤੇ ਆਸਾਨ ਬਣ ਜਾਣ ਵਾਲੀ ਰੈਸਪੀ। ਮੱਖਣ ਤੁਸੀਂ ਵਿੱਚ ਪਾ ਦੇਣਾ ਇਹਦੇ ਵਿੱਚ। ਜੋ ਢੱਕਣ ਖੋਲ੍ਹਣਾ ਤਾਂ ਮਸਾਲਾ ਤੁਹਾਡਾ ਪੂਰਾ ਭੁੱਜ ਚੁੱਕਾ ਹੈ। ਆਂਡੇ ਤੋੜ ਕੇ ਤੁਸੀਂ ਸਿੰਗਲ ਸਿੰਗਲ ਇੱਦਾਂ, ਜਿਸ ਤਰ੍ਹਾਂ ਮੈਂ ਮਸਾਲੇ 'ਚ ਐਡ ਕਰ ਰਿਹਾ, ਇਸ ਤਰ੍ਹਾਂ ਬਿਲਕੁਲ ਹਲਕੇ ਹੱਥਾਂ ਨਾਲ ਐਡ ਕਰ ਦੇਣੇ ਨੇ। ਉੱਪਰ ਦੀ ਤੁਸੀਂ ਪਾਉਣੀ ਡਰਾਈ ਰੋਸਟ ਕੀਤੀ ਹੋਈ ਕਸੂਰੀ ਮੇਥੀ ਤੇ ਫਰੈਸ਼ਲੀ ਗਰਾਊਂਡਡ ਬਲੈਕ ਪੇਪਰ ਤੇ ਢੱਕ ਕੇ 7 ਤੋਂ 8 ਮਿੰਟ ਤੱਕ ਇਹਨੂੰ ਤੁਸੀਂ ਪਕਾਉਣਾ ਹੈਗਾ। ਜਦੋਂ ਤੁਸੀਂ ਢੱਕਣ ਚੁੱਕਣਾ, ਬਾਬਾ ਜੀ, ਤੁਹਾਡੀ ਰੈਸਪੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਇਹਨੂੰ ਤੁਸੀਂ ਬੜੇ ਤਰੀਕੇ ਨਾਲ ਚਾਰ ਟੋਟੇ ਕਰ ਲੈਣੇ ਨੇ। ਐਗ ਆਪਾਂ ਥੋੜ੍ਹੇ ਅੱਡ ਸਰਵ ਕਰਾਂਗੇ, ਮਸਾਲਾ ਆਪਾਂ ਥੋੜ੍ਹਾ ਅੱਡ ਸਰਵ ਕਰਾਂਗੇ, ਤਾਂ ਕਿ ਆਪਣੇ ਹਿਸਾਬ ਨਾਲ ਇਹਨੂੰ ਆਪਾਂ ਟੇਸਟ ਕਰ ਸਕੀਏ। ਇੱਕ ਪਲੇਟ 'ਚ ਲਓ, ਦੋ ਤੁਸੀਂ ਐਗ ਪਾਸੇ ਸਾਈਡ 'ਤੇ ਰੱਖ ਲਓ ਤੇ ਨਾਲੇ ਰੱਖੋ ਮਸਾਲਾ। ਲੱਛੇ ਪਰੌਂਠੇ ਹਰੀ ਮਿਰਚ ਨਾਲ ਤੁਸੀਂ ਕਰਨਾ ਇਹਨੂੰ ਸਰਵ। ਮਿੱਤਰ ਪਿਆਰਿਓ, ਖਾਓ, ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਪੇਜ ਨੂੰ ਕਰੋ 420 ਨੂੰ ਲਾਈਕ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।